ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਲੁਧਿਆਣਾ ਸ਼ਹਿਰ ਦੇ ਭਾਮੀਆਂ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ। ਦੇਖ ਸਕਦੇ ਹੋ ਤੁਸੀਂ ਸੀਸੀਟੀਵੀ ਫੁਟੇਜ ਦੇ ਵਿੱਚ ਕਿੱਡੀ ਤੇਜ਼ੀ ਨਾਲ ਇੱਕ ਆਡੀ ਕਾਰ ਆਂਦੀ ਹੈ ਚੰਡੀਗੜ੍ਹ ਨੰਬਰ ਦੀ ਤੇ 5 ਤੋਂ 6 ਬੰਦਿਆਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਤੇ ਲੋਕਾਂ ਵੱਲੋਂ ਭੱਜ ਕੇ ਕਾਰ ਸਵਾਰ ਦਾ ਪਿੱਛਾ ਵੀ ਕੀਤਾ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਦਾ ਕੀ ਹੈ ਕਹਿਣਾ, ਆਜੋ ਜਾਣਦੇ ਹਾਂ।
ਅੱਛਾ ਬਲਵਿੰਦਰ ਜੀ, ਪੂਰਾ ਮਾਮਲਾ ਕੀ ਹੈ? ਇੱਕ ਗੱਡੀ ਸੀਸੀਟੀਵੀ ਕੈਮਰੇ ਦੇ ਵਿੱਚ ਦਿਖ ਰਹੀ ਹੈ, ਉਹਨੇ ਕਈ ਲੋਕਾਂ ਨੂੰ ਆਪਣੀ ਚਪੇਟ 'ਚ ਲਿਆ, ਤੁਹਾਨੂੰ ਕੀ ਪਤਾ ਲੱਗਿਆ?
ਸਾਨੂੰ 100 ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ ਤੇ ਅਸੀਂ ਖੜੇ ਹਾਂ ਭਾਮੀਆਂ ਰੋਡ ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ। ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ। ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ।
ਅੱਛਾ, ਜਿਹੜਾ ਨੌਜਵਾਨ ਹੈ ਉਹ ਗੱਡੀ ਦੇ ਵਿੱਚੋਂ ਸਾਡੇ ਕੋਲ ਵੀਡੀਓ ਆਈ ਹੈ, ਉਹ ਭੱਜ ਰਿਹਾ ਉੱਥੋਂ ਦੀ, ਇੱਕ ਸਵਿਫਟ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਨੇ। ਤੁਹਾਨੂੰ ਪਤਾ ਲੱਗਿਆ ਕਿ ਉਹ ਨੌਜਵਾਨ ਨੂੰ ਤੁਸੀਂ ਹਿਰਾਸਤ 'ਚ ਲਿਆ?
ਸਰ, ਮੌਕੇ ਤੇ ਉਹ ਨਹੀਂ ਸੀਗਾ ਇੱਥੇ। ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ।
ਪਤਾ ਲੱਗਿਆ ਗੱਡੀ ਕਿਹਦੀ ਹੈ?
ਨਹੀਂ, ਇੰਨਾ ਨਹੀਂ ਅਜੇ ਪਤਾ ਜੀ।
ਇਹ ਪਤਾ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਹ ਨੌਜਵਾਨ ਗੱਡੀ ਚਲਾ ਰਿਹਾ ਸੀ।
ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ ਤੇ ਹੀ ਹਸਪੀਟਲ ਜਾ ਰਹੇ ਹਾਂ ਜੀ। ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਐਡਮਿਟ ਹੈ।
ਅੱਛਾ, ਇਹ ਗੱਡੀ ਨੰਬਰ ਪਤਾ ਲੱਗਿਆ, ਇਹ ਚੰਡੀਗੜ੍ਹ ਦੀ ਗੱਡੀ ਹੈ?
ਚੰਡੀਗੜ੍ਹ ਦੀ ਗੱਡੀ ਹੈ ਜੀ। ਚੰਡੀਗੜ੍ਹ।
ਕੋਈ ਮੌਤ ਹੋਈ ਹੈ, ਕੋਈ ਪਤਾ ਲੱਗਿਆ?
ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਨੇ?
ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤਾਂ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ।
ਕਿਹੋ ਜਿਹੀ ਧਾਰਾ ਲਾਓਗੇ ਅੱਜ? ਇਹ ਤੇਜ਼ ਰਫ਼ਤਾਰ ਗੱਡੀ ਹੈ, ਲਾਪਰਵਾਹੀ ਹੈ।
ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ।
ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਹੈ?
ਨਹੀਂ, ਵੇਖਾਂਗੇ ਜੀ, ਅਜੇ ਤੇ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ।
ਅੱਛਾ, ਐਡੇ ਲੇਟ ਕਿਉਂ ਪਹੁੰਚੀ ਪੁਲਿਸ?
ਨਹੀਂ, ਲੇਟ ਨਹੀਂ ਜੀ।
ਮੌਕੇ ਤੇ ਪਹੁੰਚ ਗਏ?
ਮੌਕੇ ਤੇ।
ਪਰ ਕਾਫੀ ਦੇਰ ਨਾਲ।
ਨਹੀਂ, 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 ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ, ਜਦ ਹੀ ਅਸੀਂ ਪਹੁੰਚ ਗਏ।